ਕਰੋ ਸਿਆਪਾ, ਹਾਏ ਹਾਏ। ਚੋਰ ਦੀ ਪਿੱਟੋ, ਹਾਏ ਹਾਏ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ। ਇਹ ਕੀ ਹੋਇਆ? ਕਰੋ ਸਿਆਪਾ, ਹਾਏ ਹਾਏ। ਚੋਰ ਦੀ ਪਿੱਟੋ, ਹਾਏ ਹਾਏ। ਸਾਰੇ ਪਿੱਟੋ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ।
ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਮੈਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ, ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਜੀ ਸਾਡੇ ਜਿਹੜੀ ICDS ਦੀ ਜਿਹੜੀ ਸਕੀਮ ਸੀ, ਇਹ 2 ਅਕਤੂਬਰ 1975 ਨੂੰ ਲਾਗੂ ਕੀ ਗਈ ਸੀ। ਇਹਨੂੰ 50 ਸਾਲ ਪੂਰੇ ਹੋ ਗਏ। ਉਸ 'ਚ ਅੱਜ ਅਸੀਂ ਆਪਣੀ ਮੰਗਾਂ ਨੂੰ ਲੈ ਕੇ ਇੱਥੇ ਤੇ ਕਾਲੇ ਸੂਟ ਤੇ ਕਾਲੀ ਚੁੰਨੀਆਂ ਪਾ ਕੇ ਅਸੀਂ ਰੋਸ ਪ੍ਰਦਰਸ਼ਨ ਕਰਨ ਆਏ ਹਾਂ। ਇਹਦੇ 'ਚ ਜਿਹੜੀ ਸਾਡੀ ਮੇਨ ਮੰਗਾਂ ਹੈਗੇ, ਇੱਕ ਤਾਂ ਜਿਹੜਾ FRS ਹੈ ਜੀ, ਅਸੀਂ ਇਹ ਨਹੀਂ ਕਰਾਂਗੇ, ਕਿਉਂਕਿ ਜਦੋਂ ਤੱਕ ਸਰਕਾਰ ਨੇ ਸਾਨੂੰ ਵਾਅਦਾ ਕੀਤਾ ਸੀ ਵੀ ਅਸੀਂ ਫੋਨ ਦੇਵਾਂਗੇ, ਔਰ ਜਿਹੜੇ ਸ਼ਹਿਰਾਂ 'ਚ, ਹਰਿਆਣਾ 'ਚ ਵੀ ਉਧਰਲੇ ਪਾਸੇ ਜਿਹੜੇ ਫੋਨ ਹੈ, ਉਹ ਤੀਜੀ ਵਾਰ ਮਿਲ ਚੁੱਕਿਆ। यहाँ पे ਪੰਜਾਬ ਸਰਕਾਰ ਨੇ ਇੱਕ ਵਾਰ ਵੀ ਸਾਨੂੰ ਫੋਨ ਨਹੀਂ ਦਿੱਤੇ। ਇਸ ਕਰਕੇ ਸਾਡੀ ਜਿਹੜੀ FRS ਦੀ ਜਿਹੜੀ ਮੰਗ ਹੈ ਵੀ ਅਸੀਂ ਉਹ ਜਦੋਂ ਤੱਕ ਨਹੀਂ ਕਰਾਂਗੇ, ਜਦੋਂ ਤੱਕ ਸਾਨੂੰ ਮੋਬਾਈਲ ਨਹੀਂ ਦਿੱਤੇ ਜਾਣਗੇ। ਨਾ ਹੀ eKYC ਕਰਾਂਗੇ, ਕਿਉਂਕਿ ਇਹ ਵੀ ਮੋਬਾਈਲਾਂ ਨਾਲ ਸੰਬੰਧਿਤ ਹੈ। ਤਾਂ ਸਾਡੀ ਜਿਹੜੀ ਮੇਨ ਮੰਗ ਹੈ, ਮੋਬਾਈਲ ਹੈ, ਵੀ ਸਰਕਾਰ ਸਾਨੂੰ ਮੋਬਾਈਲ ਦੇਵੇ ਤੇ ਕੰਮ ਕਰਾਂਗੇ। ਜਦ ਤੱਕ ਮੋਬਾਈਲ ਨਹੀਂ ਤਾਂ ਕੰਮ ਨਹੀਂ। ਔਰ ਦੂਜੀ ਮੰਗ ਸਾਡੀ ਜਿਹੜੀ ਹੈਗੀ ਜੀ, ਪਹਿਲਾਂ ਸਾਨੂੰ ਜਿਹੜੀ ਫੀਡ ਆਉਂਦੀ ਸੀ, ਉਹ ਖੁੱਲੀ ਆਉਂਦੀ ਸੀ। ਹੁਣ ਜਿਹੜੀ ਫੀਡ ਆਉਂਦੀ ਹੈ, ਉਹ ਪੈਕੇਟਾਂ 'ਚ ਬੰਦ ਆਉਂਦੀ ਹੈ, ਉਹ ਐਕਸਪਾਇਰ ਡੇਟ ਹੋ ਜਾਂਦੀ ਹੈ। ਔਰ ਉਹ ਜਿਹੜੀ ਐਕਸਪਾਇਰ ਡੇਟ ਹੋ ਜਾਂਦੀ ਹੈ, ਤਾਂ ਫਿਰ ਜਿਹੜੇ ਲਾਭਪਾਤਰੀ ਆ, ਉਹ ਲੈਣ ਤੋਂ ਇਨਕਾਰ ਕਰਦੇ ਆ, ਕਿਉਂਕਿ ਉਹ ਫੀਡ ਬਿਲਕੁਲ ਵੀ ਅੱਛੀ ਨਹੀਂ ਆ ਰਹੀ, ਉਹ ਜਮਾਂ ਗੰਦੀ ਫੀਡ ਆ ਰਹੀ ਹੈ। ਤੀਜੀ ਜਿਹੜੀ ਸਾਡੇ ਸੁਪਰੀਮ ਕੋਰਟ ਨੇ ਜਿਹੜੀ ਆ ਗ੍ਰੈਚੁਇਟੀ ਸਾਡੀ ਲਾਗੂ ਕੀਤੀ ਸੀਗੀ, ਉਹਨੂੰ 2018 'ਚ ਲਾਗੂ ਕੀਤੀ ਸੀ, ਹਜੇ ਤੱਕ ਇਹਨੇ ਸਰਕਾਰ ਨੇ ਸਾਨੂੰ ਨਹੀਂ ਗ੍ਰੈਚੁਇਟੀ ਦਿੱਤੀ, ਤੇ ਉਸ ਗ੍ਰੈਚੁਇਟੀ ਦਿੱਤੀ ਜਾਵੇ ਸਾਨੂੰ। ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਸਕੂਲ ਦੇ ਬੱਚੇ ਸੀ 3 ਤੋਂ 6 ਸਾਲ ਦੇ, ਉਹ ਉਹਨਾਂ ਨੇ ਸਕੂਲਾਂ ਵਿੱਚ ਸ਼ਿਫਟ ਕਰ ਦਿੱਤੇ ਹੈ, ਸਾਨੂੰ ਆਂਗਣਵਾੜੀਆਂ ਖਾਲੀ ਕਰ ਦਿੱਤੀ ਹੈ। ਇਸ ਕਰਕੇ ਜਿਹੜੀ ਪ੍ਰੀ ਨਰਸਰੀ ਸਰਟੀਫਿਕੇਟ ਹੈ, ਲੀਵਿੰਗ ਸਰਟੀਫਿਕੇਟ ਹੈ, ਉਹ ਆਂਗਣਵਾੜੀ ਸੈਂਟਰਾਂ ਦੇ ਵਿੱਚ ਲਾਗੂ ਕੀਤਾ ਜਾਵੇ। ਅਗਰ ਸਰਕਾਰ ਸਾਡੀ ਇਹ ਮੰਗਾਂ ਪੂਰੀ ਨਹੀਂ ਕਰੂਗੀ, ਤਾਂ ਅਸੀਂ ਇਹ ਸੰਘਰਸ਼ ਨੂੰ ਹੋਰ ਵੀ ਤੇਜ਼ ਕਰਾਂਗੇ। ਇਸ ਕਰਕੇ ਅਸੀਂ ਸਰਕਾਰ ਤੋਂ ਅਨੁਰੋਧ ਕਰਦੇ ਹਾਂ ਵੀ ਸਾਡੀ ਜਿਹੜੀ ਮੰਗਾਂ ਇਹ ਪੂਰੀ ਕੀਤੀ ਜਾਵੇ। ਸਾਨੂੰ ਵਾਅਦਾ ਕੀਤਾ ਸੀ ਪੰਜਾਬ ਸਰਕਾਰ ਨੇ ਵੀ ਜਦੋਂ ਅਸੀਂ ਵੀ ਸੱਤਾ ਦੇ ਵਿੱਚ ਆ ਗਏ, ਤਾਂ ਜਿਹੜਾ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦਾ ਜਿਹੜਾ ਮਾਣ ਭੱਤਾ ਹੈ ਵੀ ਜਿਹੜਾ ਮਿਲਦਾ, ਉਹ ਤੋਂ ਦੁੱਗਣਾ ਕਰਕੇ ਦੇਵਾਂਗੇ। ਲੇਕਿਨ ਦੁੱਗਣਾ ਤਾਂ ਬਹੁਤ ਦੂਰ ਦੀ ਗੱਲ ਹੈ, ਜਿਹੜਾ ਸਾਨੂੰ ਪਹਿਲਾਂ ਦਿੱਤਾ ਜਾਂਦਾ ਸੀ, ਉਹ ਵੀ ਨਹੀਂ ਦਿੱਤਾ ਗਿਆ। ਇਸ ਕਰਕੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਪਹਿਲਾ ਨੰਬਰ ਤੇ ਮੋਬਾਈਲ ਦਿੱਤਾ ਜਾਵੇ, ਤਾਂ FRS ਕਰਾਂਗੇ, ਅਦਰਵਾਈਜ਼ ਨਹੀਂ, ਅਸੀਂ eKYC ਤੇ FRS ਬਿਲਕੁਲ ਬੰਦ ਕਰ ਦੇਵਾਂਗੇ। ਇਸ ਕਰਕੇ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਵੀ ਸਾਡੀ ਮੰਗਾਂ ਨੂੰ ਮੰਨਿਆ ਜਾਵੇ। ਧੰਨਵਾਦ।